ਗੋਮਾਸ ਕਿੱਥੇ ਲੈ ਕੇ ਜਾ ਰਹਾ ਸੀ ਹਾਲਾਂਕਿ ਪਤਾ ਲੱਗਿਆ ਗੋਮਾ ਸੀਗਾ ਕੀ ਸੀ ਸਰਨਾ ਪਹਿਲਾਂ ਜੈ ਸ਼੍ਰੀ கிருஷ்ਨਾ ਜੈ ਸ਼੍ਰੀ ਰਾਧੇ ਠਾਕੁਰ ਜੀ ਦਾ ਆਸ਼ੀਰਵਾਦ ਸਦਾ ਸੱਪਰ ਬਣਿਆ ਰਹੇ ਵਾਂਕੇ ਵਿਹਾਰੀ ਕਿਰਪਾ ਸਦਾ ਸੱਪਰ ਬਣੀ ਰਹੇ ਨਵਰਾਤਰੇ ਦਾ ਇੰਨਾ ਵੱਡਾ ਤਿਹਾਰ ਹੋਣ ਹਿੰਦੂਆਂ ਦਾ ਇੰਨਾ ਵੱਡਾ ਤਿਹਾਰ ਹੋਵੇ ਤੇ ਪੰਜਾਬ 'ਚ ਕੋਣ ਸ਼ਖਸ ਨੇ ਜਿਹੜੇ ਗੁੰਡਾਗਰਦੀ ਦਿਖਾ ਰਹੇ ਨੇ ਮਤਲਬ ਸਾਡੇ ਤਿਹਾਰਾਂ ਨੂੰ ਕੋਨੇ ਸ਼ਖਸ ਨੇ ਜਿਹੜੇ ਖਰਾਬ ਕਰ ਰਿਹਾ ਜਾਣ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ਾਂ ਰਚੀ ਜਾ ਰਹੀਆਂ ਅੱਜ ਦੇਖੋ ਸਵੇਰੇ ਵੀ ਗਊ ਭਕਤਾ ਨੇ ਦਰਹਾਏ ਗੱਡੀ ਫੜੀ ਹੁਣ ਤੁਸੀਂ ਦੇਖੋ ਕਿਲਾਸ਼ ਨਗਰ ਦੇ ਵਿੱਚ ਜੋਧੇਲ ਪੁਲਿਸ ਜੋਧੇਲ ਪੁਲਿਸ ਦੇ ਨਾਲ ਗਊ ਭਕਤਾ ਨੇ ਜਿਹੜੇ ਗਊ ਮਾਸ ਫੜਿਆ 5 ਕੁਇੰਟਲ ਮਤਲਬ ਇਹ ਕੋਣ ਸ਼ਖਸ ਨੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨ ਚ ਕੋਈ ਕੋਈ ਸਾਜ਼ਿਸ਼ ਰਚੀ ਜਾ ਰਹੀ ਹੈ ਇਹ ਸਰਕਾਰ ਨੂੰ ਚਾਹੀਦਾ ਸਰਕਾਰ ਨੇ ਵੱਡੇ ਵੱਡੇ ਵਾਅਦੇ ਦੇ ਕੀਤੇ ਸੀ ਕਿ ਗਊ ਕੀ ਰੱਖਿਆ ਹਮ ਕਰਾਂਗੇ ਗਊ ਕੀ ਰੱਖਿਆ ਹਮ ਕਰਾਂਗੇ ਪਰ ਗਊ ਦਾ ਖਿਆਲ ਨਹੀਂ ਰੱਖਿਆ ਜਾ ਰਿਹਾ ਗਊ ਦਾ ਬਿਲਕੁਲ ਵੀ ਗਊ ਰੋਡ ਤੇ ਘੁਮਰੀ ਗਊ ਦਾ ਖੇਲੋ ਖਿਆਲ ਨਹੀਂ ਰੱਖਿਆ ਜਾ ਰਿਹਾ ਮਤਲਬ ਇਹ ਕੋਣ ਸ਼ਖਸ ਨੇ ਜਿਹੜੀ ਇਹ ਗੁੰਡਾਗਰਦੀ ਜਿਹੜੀ ਸ਼ਰੇਆਮ ਚੱਲ ਰਹੀ ਹੈ ਪੰਜਾਬ ਦੇ ਵਿੱਚ ਮੈਂ ਸੀਪੀ ਸਾਹਿਬ ਨੂੰ ਕਹਿਣਾ ਚਾਹਨਾ ਸ਼ਰਮਾ ਜੀ ਤੁਸੀਂ ਅੱਜ ਕਿਹਾ ਕਿ 10 ਸਾਲ ਬਾਅਦ ਮੈਂ ਸ਼ਹਿਰ ਜਾਇਆ ਵੈਲਕਮ ਮੈਂ ਕਹਿੰਨਾ ਤੁਸੀਂ ਬਹੁਤ ਵਧੀਆ ਅਫਸਰ ਹੋ ਪਰ ਤੁਸੀਂ ਕਿਹਾ ਕਿ ਪੁਲਿਸ ਤੋਂ ਵੱਡਾ ਗੁੰਡਾ ਕੋਈ ਨਹੀਂ ਮੈਨੂੰ ਤੁਹਾਡੀ ਗੱਲ ਬਹੁਤ ਸੋਹਣੀ ਲੱਗੀ ਪਰ ਇਹਨਾਂ ਦੀ ਜਿਹੜੀ ਗਊ ਤਸਕਰਾਂ ਦੀ ਗੁੰਡਾਗਰਦੀ ਪੰਜਾਬ ਚੋਂ ਕੋਣ ਬੰਦ ਕਰੇਗਾ ਕਿ ਆ ਤੁਸੀਂ ਕੱਲ ਐਕਸਪ੍ਰੈਸ 'ਚ ਬਾਈਟ ਦੋਗੇ ਕੀ ਬੋਲੋਗੇ ਤੁਸੀਂ ਕਿ ਗਊ ਦਸਤਰਾ ਦੀ ਗੁੰਡਾਗਰਦੀ ਪੰਜਾਬ 'ਚ ਮੈਂ ਨਹੀਂ ਚੱਲਣ ਦਾਂਗਾ ਲੁਧਿਆਣਾ 'ਚ ਨਹੀਂ ਚੱਲਣ ਦਾਂਗਾ ਲੁਧਿਆਣਾ ਦੇ ਵਿੱਚ ਕੋਈ ਵੀ ਦਿਨ ਤਿਹਾਰ ਹੋਵੇ ਅੱਜ ਤੁਸੀਂ ਦੇਖ ਲਓ ਨੋਟ ਕਰ ਲਓ ਕੋਈ ਵੀ ਸਾਡੇ ਹਿੰਦੂਆਂ ਤਿਹਾਰ ਆਂਦਾ ਹਰ ਕੋਈ ਮੰਦਿਰ 'ਚ ਆਪਣੀ ਪਾਠ ਪੂਜਾ ਕਰਦਾ ਹੁੰਦਾ ਜਦੋਂ ਖਬਰ ਮਿਲਦੀ ਹੈ ਕਿ ਗਊ ਮਾਸ ਫਟੇਗਾ ਦੇਖੋ ਉਸ ਹਿੰਦੂ ਤੇ ਕੀ ਬੀਤੂਗੀ ਉਸ ਹਿੰਦੂ ਤੇ ਕੀ ਬੀਤਗੀ ਪੀਤੂਗਾ ਮਤਲਬ ਮੈਂ ਚਾਹਨਾ ਆ ਕਿ ਮਾਨ ਸਾਡੀ ਮੌਨ ਸਰਕਾਰ ਵੀ ਜਾਗੇ ਕਿ ਪੰਜਾਬ ਦੇ ਵਿੱਚ ਬਿਲਕੁਲ ਵੀ ਹਿੰਦੂਆਂ ਨਾਲ ਵੇਤਕਰਾ ਨਾ ਕਰੋ ਜਿਹੜੇ ਸਾਡੇ ਹਿੰਦੂਆਂ ਦੇ ਜਿਹੜੇ ਆਹਤ ਹੋਏ ਨੇ ਜਿਹੜੇ ਸਾਡੇ ਮਨ ਮਟਾ ਮਨ ਮਟਾ ਵਾਪਸ ਆਉਤੇ ਬਿਲਕੁਲ ਸਰਕਾਰ ਨੂੰ ਚਾਹੀਦਾ ਕਿ ਸੜੜੀ ਦੀ ਬੰਦੀ ਸਜ਼ਾ ਜਿਹੜਾ ਕਾਨੂੰਨ ਰਾਹੀ ਕਾਨੂੰਨ ਦੀ ਸਖਤਾਨੇ ਚਾਹੀਦੇ ਨੇ ਕਿਉਂਕਿ ਜਦ ਤੱਕ ਇਸ ਬੰਦੇ ਨੂੰ ਫਾਂਸੀ ਨਹੀਂ ਹੁੰਦੀ ਤਦ ਤੱਕ ਇਹ ਬੰਦੇ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਕਰਦੇ ਰਹਿਣਗੇ ਕਿਉਂਕਿ ਲੱਗਦਾ ਨਹੀਂ ਨਵਰਾਤਰੀ ਦਾ ਜਿਹੜਾ ਪਹਿਲਾ ਦਿਨ ਹੈ ਨਵਰਾਤਰੀ ਦਾ ਪਹਿਲਾ ਦਿਨ ਉਧਰ ਈਦ ਵੀ ਆਜੇ ਕਦੀ ਇਹਦਾ ਵੀ ਨੇੜੇ ਆ ਰਿਹਾ ਕਿ ਤਰੀਕੇ ਤੇ ਲੱਗਦਾ ਨਹੀਂ ਕਿ ਸਾਰੀ ਸੋਸਕਦੀ ਇਹਦੇ ਵਿੱਚ ਮੈਂ ਕੀ ਕਹਿ ਰਿਹਾ ਜੀ ਸਾਡੇ ਜ ਇਹ ਕੀ ਕੀ ਰੇਕੋ ਲੱਗਣਾ ਅਸੀਂ ਨਹੀਂ ਬਣਨੇ ਭਾਈ ਜਰਾ ਅਸੀਂ ਲੋਕ ਕਹਿੰਦੇ ਆ ਕਿ ਹਮ ਭਾਈ ਭਾਈ ਹੈ ਪਰ ਇਹ ਸਾਨੂੰ ਚਾਰਾ ਸਮਝਦੇ ਨੇ ਇਹ ਸਾਨੂੰ ਕਹਿੰਦੇ ਨੇ ਚਾਰਾ ਨੇ ਪਰ ਅਸੀਂ ਚਾਰਾ ਨਹੀਂ ਹੈਗੇ ਅਸੀਂ ਉਹ ਕੋਮ ਆ ਕਿ ਵੱਡੇ ਵੱਡੇ ਇਤਿਹਾਸ ਬਦਲਤੇ ਜੇ ਨਹੀਂ ਪਿਛੇ ਨਜ਼ਰਾਂ ਦਾ ਯੁੱਗੋ ਯੁਗ ਦੇਖ ਲੋ ਸਨਾਤਨ ਧਰਮ ਦੇ ਵੱਡੇ ਵੱਡੇ ਇਤਿਹਾਸ ਕਿਨੇ ਰਚੇ ਸੀਗੇ ਮਤਲਬ ਇਹ ਲੋਕਾਂ ਨੂੰ ਚਾਹੀਦਾ ਕਿ ਸਾਰੇ ਪੰਜਾਬ ਦਾ ਮਾਹੌਲ ਨਾ ਖਰਾਬ ਕਰੋ ਇਹ ਸਰਕਾਰਾਂ ਨੂੰ ਚਾਹੀਦਾ ਸੁੱਤੀ ਸਰਕਾਰਾਂ ਨੂੰ ਜਿਹੜੇ ਕਾਨੂੰਨ ਲਿਆਂਣ ਵਧੀਆ ਕਾਨੂੰਨ ਲਿਆਂਣ ਜਿਨ੍ਹਾਂ ਨੂੰ ਫਾਂਸੀ ਦੀ ਸਜ਼ਾ ਹੋਵੇ ਤੇ ਪੰਜਾਬ ਦੇ ਵਿੱਚ ਇਹੋ ਜਿਹਾ ਮਾਹੌਲ ਨਾ ਬਣੇ ਕਿ ਕਿਹਦੇ ਨੂੰ ਲੱਗਦਾ ਨਹੀਂ ਤੁਸੀਂ ਆਪਣੇ ਜਾਨ ਦੇ ਖੇਲ ਕੇ ਜਿਹੜੀਆਂ ਗੱਡੀਆਂ ਫੜਦੇ ਹੋ ਤਾਂ ਤੁਹਾਡੀ ਨੀਵੀਂ ਵੀ ਸਾਹਮਣੇ ਆ ਰਹੀ ਤੁਸੀਂ ਅੱਜ ਵੀ ਜਿਹੜੀ ਦਰਹਾਹੇ ਗੱਡੀ ਫੜੀ ਸੀ ਕੀ ਲੱਗਦਾ ਕਿ ਇਹਦੇ ਵਿੱਚ ਕਿਹਦਾ ਹੱਥ ਲੱਗ ਰਿਹਾ ਤੁਹਾਨੂੰ ਜੇ ਗੱਲ ਕਰੀਏ ਇਹਦੇ ਪਿੱਛੇ ਇੱਕ ਬੰਦੇ ਦਾ ਨਾਮ ਲੈਣਾ ਨਾ ਸਾਡੇ ਬੜਾ ਔਖਾ ਹੈ ਕਿਉਂਕਿ ਇਹਦੇ ਵਿੱਚ ਫਰਕ ਨਾ ਬਹੁਤ ਵੱਡਾ ਫਰਕ ਨਾ ਅੰਧੇ ਕੁੰਟਲ ਦੇ ਘਰੀ ਗਊ ਮਾਲ ਭੜਿਆ ਜਾਵੇ ਤੇ ਉਸ ਤੋਂ ਬਾਅਦ ਬੰਦਾ ਇੱਕ ਇੱਕ ਗ੍ਰਿਫਤਾਰ ਹੋਵੇ ਕਿਤੇ ਜੋ ਤੋਂ ਅਸੀਂ ਜਾਂਦੇ ਆ ਅਸੀਂ ਸਿਰਫ ਇੱਕੋ ਹੀ ਮੰਗ ਕਰਦੇ ਆ ਜਿਹੜੇ ਇਹ ਲੋਗ ਐ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਐ ਕਿਉਂਕਿ ਅੱਜ ਦਾ ਜਿਹੜਾ ਪਵਿੱਤਰ ਤਿਉਹਾਰ ਐ ਨਵਰਾਤਰੇ ਦਾ ਉਸ ਦਿਨੇ ਜਾੜ ਬੁੱਝ ਕੇ ਸਾਡੀ ਮਨਸ਼ਾ ਜਿਹੜੀ ਇਹਨਾਂ ਨਾਲ ਇਹ ਐ ਕਿ ਜਿਹੜਾ ਗਿਫਟ ਦਿੰਦੇ ਆ ਨਾ ਸਾਡੀ ਰੋਂਗ ਤੇ ਖੜੇ ਹੁੰਦੇ ਆ ਸਾਡੀ ਆਤਮਾ ਕਲਪਦੀ ਪਈ ਐ ਕਿ ਇਦਾਂ ਦੇ ਲੋਗ ਐ ਇਹਨਾਂ ਦੇ ਜਿਹੜੇ ਦਿਮਾਗ ਐ ਉਹ ਕੁੱਤੇ ਦਿਮਾਗ ਦੇ ਲੋਗ ਐ ਅਸੀਂ ਸਿਰਫ ਇੱਕੋ ਹੀ ਮੰਗ ਕਰਦੇ ਆ ਕਿ ਇਦਾਂ ਦੇ ਲੋਕਾਂ ਤੇ ਕਾਰਵਾਈ ਹੋਵੇ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਐ ਜਿਹੜੀ ਕਿੰਨੀ ਗੱਡੀਆਂ ਫੜੀ ਗਈ ਕਿੱਥੇ ਤੇ ਕਿੱਥੇ ਜਾ ਰਹੇ ਇਸ ਦਾ ਪਤਾ ਲੱਗਿਆ ਸੀ ਇਹ ਗੱਲ ਕਰੀਏ ਇਹ ਕਾਕੋ ਰੋਡ ਤੇ ਸਿਮਲਾ ਕਲੋਨੀ ਦੇ ਵਿੱਚ ਗਊ ਮਾਸ ਫੜਿਆ ਗਿਆ 5 ਕੁਇੰਟਲ ਦੇ ਕਰੀਬ ਗਊ ਮਾਸ ਹੈ ਜਿਸ ਵਿੱਚ ਇੱਕ ਹੀ ਬੰਦਾ ਫੜਿਆ ਗਿਆ ਪਰ ਅਸੀਂ ਜਾਂਚ ਦੀ ਮੰਗ ਕਰਦਾ ਕਿ ਇਹ ਗਊ ਮਾਸ ਕਿੱਥੇ ਕਿਤੇ ਜਾਣਾ ਸੀਗਾ ਤੇ ਉਹ ਸਾਰਾ ਤਰਗਣਾ ਉਹ ਗ੍ਰਿਫਤਾਰ ਕਰਨਾ ਚਾਹੀਦਾ ਕਿੰਨੇ ਬੰਦੇ ਸੀ ਉਸ ਦਾ ਪਤਾ ਲੱਗਿਆ ਸੀ ਫਿਲਹਾਲ ਇੱਕ ਬੰਦਾ ਫੜਿਆ ਗਿਆ ਕਿੱਥੇ ਲੱਗਦਾ ਕਿ ਕਿਚਨ ਲੈਣਾ ਕੁਝ ਪਤਾ ਲੱਗਿਆ ਬੈਕਗ੍ਰਾਉਂਡ ਦਾ ਇਹ ਸਿਮਲਾ ਇਹ ਬਿਹਾਰ ਦਾ ਰਹਿਣ ਵਾਲਾ ਬੰਦਾ ਪਰ ਜੇਕਰ ਗੱਲ ਕਰਦੀਏ ਇਹਦੇ ਨਾਲ ਹੋਰ ਵੀ ਬੰਦੇ ਬਹੁਤ ਐ ਅਸੀਂ ਕਹਿੰਦੇ ਪੂਰੀ ਜਾਂਚ ਹੋਵੇ ਮਾਲ ਕਿੱਥੇ ਜਾਣਾ ਸੀ ਕਿੱਥੇ ਸਪਲਾਈ ਕਰ ਚੁੱਕਿਆ ਜ਼ਿੰਦਾਬਾਦ ਏ ਢਿੱਲੀ ਕਾਰਵਾਈ ਨਹੀਂ ਚਾਹੀਦੀ ਜਦ ਤੱਕ ਇਹ ਕਾਰਵਾਈ ਸਖਤ ਨਹੀਂ ਹੋਊਗੀ ਅਸੀਂ ਰੋੜਦੇ ਰਹਾਂਗੇ ਕਿਉਂਕਿ ਸਾਡਾ ਨਵਰਾਤਰਾ ਅੱਜ ਸਾਡੀ ਮਾਦਾ ਦਿਨ ਐ ਇੱਕ ਪਾਸੇ ਮਾਦਾ ਦਿਨ ਐ ਦੂਜੇ ਪਾਸੇ ਮਾਂ ਵੱਡੀ ਜਾ ਰਹੀ ਐ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਸੀ ਆਪ ਕੋਈ ਗੱਲਬਾਤ ਨਹੀਂ ਹੈ ਤੁਹਾਡੇ ਨਾਲ ਸਾਡੇ ਰਾਸ਼ਟਰਪਤੀ ਨੂੰ ਦੱਸਣਗੇ ਇਸ ਬਾਰੇ ਇਹ ਜਿਹੜੀ ਪਹਿਲਾਂ ਤਾਂ ਇੱਕ ਗੱਲ ਇਹ ਆ ਕਿ ਇਹ ਜਿਹੜਾ ਬੰਦਾ ਬਿਹਾਰ ਦਾ ਬਟ ਇਹ ਬਟ ਇਹ ਬਿਹਾਰ ਦਾ ਨਾ ਹੋ ਕੇ 100% ਬੰਗਲਾਦੇਸ਼ੀ ਨਿਕਲੂਗਾ ਅਗਰ ਇਹਦੀ ਗਹਿਰੀ ਤੈਕੀਕਾਤ ਕੀਤੀ ਜਾਵੇ ਦੂਸਰਾ ਜਿਹੜਾ ਨਾ ਕਾਨੂੰਨ ਬਾਰੇ ਗੱਲ ਹੋ ਰਹੀ ਆ ਪਿਛਲੀ ਅਕਾਲੀ ਸਰਕਾਰ ਨੇ 10 ਸਾਲ ਦੀ ਸਲਾ ਬਣਾਈ ਸੀ ਇਹਦੇ ਚ ਕਰ ਪਰ ਹਿੰਦੂ ਤੇ ਗਊ ਰક્ષਕਾਂ ਦੇ ਦਿਮਾਗ ਦੇ ਨੂੰ ਇੱਕ ਲੌਨੀਪਪ ਦੇਣ ਵਾਸਤੇ ਬਾਦਲ ਸਾਹਿਬ ਨੇ ਪੰਜਾਬ ਸਰਕਾਰ ਦੇ ਵਿੱਚ ਲਾਗੂ ਹੋਣ ਵਾਲਾ ਬਿਲ ਜਿਹਦੀ ਜੂਰੀਡਿਕਸ਼ਨ ਹੀ ਪੰਜਾਬ ਹੈ ਉਹਨੂੰ ਰਾਸ਼ਟਰਪਤੀ ਸਾਹਿਬ ਕੋਲ ਭੇਜਤਾ ਉਹ 5 ਸਾਲ ਉੱਥੇ ਹੀ ਰੁੜਦਾ ਰਿਹਾ ਉਸ ਤੋਂ ਬਾਅਦ ਵਾਪਸ ਆ ਗਿਆ ਮੈਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਸਾਹਿਬ ਨੂੰ ਇੱਕ ਬੇਨਤੀ ਕਰਨਾ ਚਾਹਨਾ ਕੇ ਪਿਛਲੇ 8 ਸਾਲਾਂ ਤੋਂ ਵਿਧਾਨ ਸਭਾ ਦੇ ਵਿੱਚ ਪਾਸ ਹੋਇਆ ਵਿਆ ਬਿੱਲ ਰੁੜਦਾ ਫਿਰ ਰਿਹਾ ਉਹਨੂੰ ਪਤਾ ਕਰੋ ਕਿ ਉਹ ਕਿੱਥੇ ਆ ਸਾਰਾ ਪ੍ਰੋਸੈਸ ਉਹਦਾ ਹੋਇਆ ਵਿਆ ਗਵਰਨਰ ਸਾਹਿਬ ਕੋਲ ਗਿਆ ਸੀ ਪੰਜਾਬ ਦੇ ਅੰਦਰ ਗਊ ਹੱਤਿਆ ਗਊ ਤਸਕਰੀ ਹੋਣ ਦਾ ਵੱਡਾ ਕਾਰਨ ਕੀ ਆ ਕਿ ਇੱਥੇ ਸਜ਼ਾ ਬਹੁਤ ਮਾਮੂਲੀ ਆ ਦੋਨੇ ਕਿਤੇ ਕਿਤੇ ਹਿੰਦੂ ਆਦਿ ਪੌਣਾ ਠੇਸ ਪਹੁੰਚਾਇਆ ਕਿਉਂਕਿ ਆਇਂ ਦਿਨ ਦੇਖਿਓ ਕਿਥੇ ਇਹ ਗੱਡੀ ਜੁਰੂਰ ਇਹ ਇੱਕ ਸਾਜ਼ਿਸ਼ ਹੈ ਇਹ ਹਮੇਸ਼ਾ ਪੰਜਾਬ ਦੇ ਅੰਦਰ ਪਿਛਲੇ 20 25 ਸਾਲ ਤੋਂ ਅਸੀਂ ਦੇਖ ਰਹੇ ਹਾਂ ਇੱਕ ਸਾਜ਼ਿਸ਼ ਹੁੰਦੀ ਆ ਸਾਡਾ ਕੋਈ ਵੀ ਪਵਿੱਤਰ ਤਿਹਾਰ ਆਉਂਦਾ ਦੀਵਾਲੀ ਹੋਵੇ ਹੋਲੀ ਹੋਵੇ ਨਵਰਾਤਰੀ ਹੋਣ ਉਸ ਉਹਨਾਂ ਦਿਨਾਂ ਦੇ ਵਿੱਚ ਇਹ ਗਊ ਪਖਸ਼ਕ ਗੋ ਹੱਤਿਆ ਕਰਦੇ ਹੀ ਕਰਦੇ ਨੇ ਤਾਂ ਕਿ ਸਾਡੀਆਂ ਜਿਹੜੀਆਂ ਧਾਰਮਿਕ ਭਾਵਨਾਵਾਂ ਨੇ ਉਹਨਾਂ ਨੂੰ ਠੇਸ ਪਹੁੰਚੇ ਪਰ ਅਸੀਂ ਬਰਦਾਸ਼ਤ ਬਹੁਤ ਕਰ ਲਿਆ ਹੁਣ ਹੱਦ ਹੋ ਗਈ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਦੁਬਾਰੋਂ ਉਹ ਪੁਰਾਣਿਆਂ ਉਹਨਾਂ ਚ ਆਈਏ ਸਾਨੂੰ ਪੁਰਾਣੇ ਰੰਗਾਂ ਚ ਸਰਕਾਰ ਨਿਆਂ ਲਿਆਵੇ ਸਾਡੀ ਇਹ ਇੱਕ ਬੇਨਤੀ ਵੀ ਆ ਤੇ ਇੱਕ ਚੇਤਾਵਨੀ ਵੀ ਆ ਕਿ ਅਸੀਂ ਨਾ ਪੁਰਾਣੇ ਰੰਗ ਭੁੱਲਿਆਂ ਨਾ ਭੁੱਲਾਂਗੇ ਸਾਨੂੰ ਨਾ ਮਜਬੂਰ ਕਰੋ ਕਿ ਅਸੀਂ ਆਪਣੇ ਪੁਰਾਣੇ ਰੰਗਾ ਚਾ ਜੀਏ ਮਿਹਰਬਾਨੀ ਪ੍ਰਿਆਰ ਕਾਉਂਸਲਰ ਸਾਹਿਬ ਤੁਸੀਂ ਪਹੁੰਚੇ ਸੀ ਕੀ ਕਾਰਵਾਈ ਦੀ ਮੰਗ ਕਰੋ ਕਿ ਇਸ ਤਰ੍ਹਾਂ ਦੇ ਸਾਰੇ ਆਮ ਬਹੁਮਾਤਾ ਦੀ ਹੱਤਿਆ ਕਰਨ ਅੱਜ ਪੰਜਾਬ ਲੱਗ ਰਿਹਾ ਕਿ ਲੋਕਾਂ ਦੇ ਦਿਲਾਂ ਦੇ ਜਿਹੜੇ ਯਾਨੀ ਕਿ ਦੇਸ਼ਕ ਪਹੁੰਚਾ ਜੀ ਉਸੇ ਬਾਤ ਕਰਦੇ ਹਿੰਦੂਵਾਦੀ ਜਿਹੜੀ ਭਾਵਨਾ ਨੂੰ ਵੀ ਥੇਸ ਪਹੁੰਚਾਈ ਜਾ ਰਹੀ ਹੈ ਬਿਲਕੁਲ ਜੀ ਬਿਲਕੁਲ ਹਿੰਦੂਵਾਦੀ ਭਾਵਨਾ ਨਾਲ ਖੇੜਿਆ ਜਾਂਦਾ ਹੈਗਾ ਜਾ ਰਿਹਾ ਹੈ ਅੱਜ ਪੰਜਾਬ 10 ਸਾਲ ਪਹਿਲਾਂ ਜੋ ਯੂਪੀ ਸੀ ਅੱਜ ਪੰਜਾਬ ਯੂਪੀ ਦੇ ਵਿੱਚ ਤਬਦੀਲ ਹੋ ਰਿਹਾ ਹੈ ਕਿ ਵੀ ਇੰਨਾ ਬੁਰਾ ਹਾਲ ਪੰਜਾਬ ਚ ਵੇਖਣ ਚ ਮਿਲ ਰਿਹਾ ਹੈ ਕਿ ਗਲੀ ਗਲੀ ਗਾਊ ਮਾਸ ਮਿਲ ਰਿਹਾ ਹੈ ਹੋਮ ਡਿਲੀਵਰੀ ਕੀਤੀ ਜਾ ਰਹੀ ਹੈ 25 25000 50 50000 ਰੁਪਏ ਕਮਿਸ਼ਨਾਂ ਦੇ ਰੂਪ ਚ ਉਹਨਾਂ ਨੂੰ ਪੈਸੇ ਦਿੱਤੇ ਜਾ ਰਹੇ ਨੇ ਕਿ ਵੀ ਇੰਨਾ ਬੁਰਾ ਹਾਲ ਮੈਂ ਮਾਨ ਸਾਹਿਬ ਮੀਡੀਆ ਰਹੀ ਤੁਹਾਨੂੰ ਅੱਜ ਇੱਕ ਗੱਲ ਕਹਿਣਾ ਚਾਹਨਾ ਕਿ ਹਰ ਤਿਉਹਾਰ ਤੇ ਹਰ ਫੈਸਟੀਵਲ ਤੇ ਦੀਵਾਲੀ ਤੇ ਲੋਹੜੀ ਤੇ ਕੋਈ ਵੀ ਤਿਉਹਾਰ ਖਾਲੀ ਨਹੀਂ ਜਾਂਦਾ ਕਿ ਤੁਸੀਂ ਇਸ ਚੀਜ਼ ਦੀ ਮੰਗ ਸਾਡੇ ਹਿੰਦੂ ਸਮਾਜ ਦੀ ਧੋਡੇ ਨਾਲ ਹੈ ਤੁਸੀਂ ਬਹੁਤਾ ਵੇ ਟੋਕਦੇ ਹੋ ਤੇ ਜਦੀ ਗਊ ਮਾਸ ਦੀ ਤਸਕਰੀ ਨੂੰ ਲੈ ਕੇ ਕੋਈ ਵਾਦਾ ਟੋਕੋ ਆਪਣੇ ਪ੍ਰਸ਼ਾਸਨ ਨੂੰ ਤਾਕਤ ਦਿਓ ਕਿ ਜਿਹੜੇ ਦੋਸ਼ੀ ਟੋਕ ਕੇ ਕਹਿੰਦੇ ਅਜੋ ਇੱਕ ਬੰਦਾ ਫੜਿਆ ਉਹ ਇਨੇ ਗਰਵ ਨਾਲ ਕਹਿ ਰਿਹਾ ਕਿ ਵੀ ਮੈਂ ਗਊ ਮਾਸ ਵੇਚਦਾ ਹਾਂ ਉਹਨੂੰ ਕਿਸੇ ਚੀਜ਼ ਦਾ ਡਰ ਨਹੀਂ ਉਹ ਕਹਿੰਦੇ ਕਰੋ ਪਰਚਾ ਦਰਜ ਉਹਨਾਂ ਨੂੰ ਮਾਨ ਮਹਿਸੂਸ ਹੋ ਰਿਹਾ ਕਿ ਇਹ ਜਿਹੜਾ ਉਹਨਾਂ ਦੇ ਸਰੀਆ ਫਸਿਆ ਇਹ ਕਿਨੇ ਕੱਢਣਾ ਹੈ ਪ੍ਰਸ਼ਾਸਨ ਉਹਨਾਂ ਨੂੰ ਕਵੇ ਤਾਕਤ ਦਿਓ ਮਾਨ ਸਾਹਿਬ ਉਹਨਾਂ ਨੂੰ ਕਿ ਜਿਵੇਂ ਯੂਪੀ ਦੇ ਵਿੱਚ ਯੋਗੀ ਜੀ ਨੇ ਉਹ ਬਦਲਿਆ ਵਾ ਤੇ ਇੱਥੇ ਪੰਜਾਬ ਚ ਵੀ ਇਹ ਗਊ ਤਸਕਰੀ ਰੁਕੇ ਜਿਸ ਦਿਨੇ ਗਊ ਤਸਕਰੀ ਰੁਕੇਗੀ ਅਸੀਂ ਵੀ ਮਾਨਸਾਹ ਤੁਹਾਡਾ ਸਨਮਾਨ ਕਰਾਂਗੇ ਠੋਕ ਕੇ ਸਨਮਾਨ ਕਰਾਂਗੇ ਨਹੀਂ ਤਾਂ ਉਹ ਦਿਨ ਦੂਰ ਨਹੀਂ ਜਦੋਂ ਹਿੰਦੂ ਸੜਕਾਂ ਤੇ ਆਏਗਾ ਤੇ ਗਊ ਮਾਸ ਨੂੰ ਲੈ ਕੇ ਇੱਕ ਆंदोलਨ ਛੇੜਾਂਗੇ ਪੰਜਾਬ ਦੇ ਵਿੱਚ ਕਿ ਜੋ ਗਲੀ ਗਲੀ ਮਗਾਊ ਮਾਸ ਵਿਕ ਰਿਹਾ ਉਹਨੂੰ ਅਸੀਂ ਆਪ ਰੋਕਾਂਗੇ ਇੱਕ ਪਰਚੇ ਦੀ ਗੱਲ ਕੀਤੀ ਪਰਚੇ ਕਈ ਹੋਏ ਥਾਂ ਦੇ ਵਿੱਚ ਰੁਲਦੇ ਹੀ ਰਹਿੰਦੇ ਇਹਨਾਂ ਦੇ ਉੱਪਰ ਕਾਰਵਾਈ ਪੱਕੀ ਕਾਰਵਾਈ ਚ ਨਹੀਂ ਹੋ ਰਹੀ ਪੱਕੀ ਕਾਰਵਾਈ ਨਹੀਂ ਹੁੰਦੀ ਜੀ ਅਸੀਂ ਦੀਵਾਲੀ ਤੇ ਵੀ ਟੰਨਾ ਦੇ ਹਿਸਾਬ ਨਾਲ ਗਊ ਮਾਸ ਉਦੋਂ ਰੋਕਿਆ ਤੇ ਫੜਿਆ ਸੀ ਅੱਜ ਚਾਂਦੇ ਉਹਨਾਂ ਗੱਡੀਆਂ ਦੇ ਹਿਸਾਬ ਨਾਲ ਉਹਨਾਂ ਤੇ ਕੋਡ ਵਰਡ ਦਾ ਚਾਰਟ ਸਾਨੂੰ ਮਿਲਿਆ ਸੀ ਅਸੀਂ ਸਬ ਪ੍ਰਸ਼ਾਸਨ ਨੂੰ ਦਿੱਤਾ ਸਾਨੂੰ ਨਹੀਂ ਲੱਗਿਆ ਜਦ ਤੱਕ ਵੀ ਉਸ ਕੰਪਨੀ ਤੱਕ ਵੀ ਉਹ ਪਹੁੰਚੇ ਨਹੀਂ ਕਰੋੜ ਕਰੋੜ ਦੋ ਦੋ ਕਰੋੜ ਦੇ ਟਰੱਕ ਉਹ ਸੜਕਾਂ ਦੇ ਛੱਡ ਕੇ ਚੱਲ ਜਾਂਦੇ ਆ ਉਹਨਾਂ ਕੋਲ ਨਜਾਇਜ਼ ਹਥਿਆਰ ਹੁੰਦਾ ਹੈ ਗੋਲੀਆਂ ਉਹ ਚਲਾਉਂਦੇ ਆ ਪਰ ਪ੍ਰਸ਼ਾਸਨ ਨੇ ਅੱਜ ਤੱਕ ਉਹਨਾਂ ਦੀ ਡੀਪਲੀ ਪੜਤਾਲ ਨਹੀਂ ਕੀਤੀ ਇਸੇ ਕਰਕੇ ਉਹਨਾਂ ਦੇ ਹੌਸਲੇ ਬੁਲੰਦ ਨੇ ਪੱਕੀ ਕਾਰਵਾਈ ਨਾ ਹੋਈ ਕਿ ਅਗਲੀ ਸਾਡਾ ਇਸ ਤਰ੍ਹਾਂ ਕੀ ਹੋਊਗਾ ਮੈਂ ਤੁਹਾਨੂੰ ਇੱਕ ਗੱਲ ਦੱਸ ਰਿਹਾ ਇਹ ਆंदोलਨ ਉੱਠੇਗਾ ਇਹ ਇਹ ਜੀ ਆਵਾਜ਼ ਉੱਠਣੀ ਹੈ ਕਿਸੇ ਵੀ ਸਰਕਾਰ ਤੋਂ ਇਹ ਆਵਾਜ਼ ਬੰਦ ਨਹੀਂ ਹੋਣੀ ਇਹ ਆਗ ਉੱਠੇਗੀ ਪੰਜਾਬ ਚੋਂ ਨਾਲੇ ਟਾਈਮ ਦੇ ਵਿੱਚ ਇਹ ਤੁਸੀਂ ਦੇਖਣਾ ਸਾਰਾ ਹਿੰਦੂ ਸੜਕਾਂ ਤੇ ਆਏਗਾ ਫੇਰ ਮਾਨ ਸਰ ਮਾਨ ਸਾਹਿਬ ਫੇਰ ਟੋਡੇ ਤੋਂ ਵੀ ਕੁਝ ਨਹੀਂ ਹੋਏਗਾ हिंदू आप इथे सारा फैसला करेगा विशाल जी की लगदा जिस तरीके ਤੁਸੀਂ ਮਿਹਨਤ ਕਰ ਰਹੇ ਹੋ ਦਿਨ ਦਿਨ ਰਾਤ ਦੇਖ ਕਰਕੇ ਜੇ گاؤں ਹੱਤਿਆ ਬੰਦ ਕਰਨ ਦੀ ਕੋਸ਼ਿਸ਼ ਕਰੋ ਕਿਤੇ ਨੇ ਕਿਤੇ ਤਰਿੰਦੇ ਨੇ ਜਿਹੜੇ ਇਹ ਕੰਮ ਕਰ ਰਹੇ ਨੇ ਕਿ ਕਦੋਂ ਨਤ ਪਹੂਗੀ ਹਾਲਾਂਕਿ ਪ੍ਰਸ਼ਾਸਨ ਅਜੇ ਤੱਕ ਇਹਨਾਂ ਦੇ ਉੱਪਰ ਕਾਰਵਾਈ ਕਿਉਂ ਨਹੀਂ ਕਰ ਰਿਹਾ ਦੇਖੋ ਜੀ ਪੱਤਰਕਾਰ ਸਾਹਿਬ ਹਮਾਰੇ ਤਰਫ ਸੇ ਹਮਾਰੇ ਟੀਮ ਕੇ ਤਰਫ ਸੇ ਔਰ ਸਭੀ ਜਿਤਨੇ ਵੀ ਸਨਾਤਨੀ ਹੈ ਗਊ ਭਗਤ ਹੈ ਸਭੀ ਕੇ ਤਰਫ ਸੇ ਪੂਰੀ ਪੂਰੀ ਕੋਸ਼ਿਸ਼ ਹੈ लेकिन ये सिस्टम तब तक नहीं बंद होगा तब तक जो अपने कुछ गद्दार छुपे हैं वो अपनी गद्दारी ना करना छोड़े तब तक ये चीज़ नहीं ख़त्म होना है जैसे कि पहले भी पर्चा दर्ज हमने आज भी दराहे में करा गया है फिर आज हमने ये बस्ती थाने में गौ मास का प्रोसेस है तो चलो ये सब चीज़ तो चलता रहा लेकिन आज के दिन ये सब चीज़ नहीं होना चाहिए था और मैं यहाँ के जो पंजाब जो प्रशासन है पंजाब के मैं यही मांग करूँगा कि प्रॉपर जो पर्चा दर्ज हो कहाँ से आया कौन ले किया है किसने बेचा किसकी गाड़ी है सब पे प्रॉपर जो है पर्चा दर्ज हो और एक जो धारा है इन पर एक्स्ट्रा लगना चाहिए कल हमारा नवरात्र शुरू है और जो है नवरात्र के टाइम पर इन्होंने गंदी जो है आज शुरू है और इन्होंने नवरात्र के टाइम पर इन्होंने गंदा काम किया है जो भी धारा बनता है एक धारा इन सभी पे एक्स्ट्रा लगाया जाए मेरा पंजाब पुलिस से यही मांग नहीं ਕਿ ਕਿਨਾਂ ਦੀ ਚੈਨ ਹੈ ਹਜ਼ਰ ਕਿਉਂਕਿ ਉਹਨਾਂ ਦਾ ਕਿੱਥੋਂ ਨਹੀਂ ਪਹੁੰਚੇ ਪਰਚੇ ਜੋ ਹੈ ਤਾਂ ਦੇ ਵਿੱਚ ਰੋਦੇ ਰਹਿੰਦੇ ਨੇ ਉਹਨਾਂ ਦੇ ਉੱਪਰ ਕਾਰਵਾਈ ਨਹੀਂ ਹੋ ਰਹੀ ਫਿਰਾਲ ਜਿਹੜੇ ਲੋਕ ਨਹੀਂ ਉਹ ਇਸ ਕੰਮ ਤੋਂ ਬਾਜ਼ ਨਹੀਂ ਆ ਰਹੇ ਉਹ ਸਾਰੇ ਆ ਇਸ ਤਰੀਕੇ ਘੁੰਮ ਰਹੇ ਨੇ ਦੇਖੋ इनको ਪਤਾ ਹੈ ਕਿ ਜੋ इनके पीछे आका बैठा है अगर हमें कुछ होगा हमारा aka फोन मारेगा हमें छुड़ा लेगा इनको कानून का प्रशासन का कोई डर नहीं है जब तक सारे सनातनी इकट्ठा हो के आवाज नहीं उठाएंगे सारे हिंदू हो के इकट्ठा हो के सारे समाज के लोग आवाज नहीं उठाएंगे ये चीज नहीं बंद होने वाली लुधियाना दी गल कर लुधियाने दे बीच इने तुसी दौराए गड्डी बड़ी जुलंदर गड्डी बड़ी हाथ हाथ दे गड्डियां ਫੜ ਰਹੋ ਉਹ ਗड्डियां ਦੇ ਪਰਚੇ ਹੋ ਰਹੇ ਫਿਰ ਆਲ ਉਹਨਾਂ ਦੇ ਉੱਪਰ पक्की कार्रवाई क्यों नहीं हो रही वो पक्की कार्रवाई ਕਿੱਦਾ ਹੋਊਗਾ ਜੀ ਜਿਹੜਾ ਮੇਨ ਬੰਦਾ ਹੈ ਉਹ ਨੂੰ ਛੱਡ ਦਿੱਤਾ ਜਾਂਦਾ ਵੀ ਪੱਕਾ ਕਰਵਾਈ ਹੋਊਗਾ ਕਿਦਾ ਮੇਨ ਡੀਲਰ ਤਾਂ ਉਧਰ ਬੈਠਾ ਇਹ ਤਾਂ ਛੋਟੇ-ਮੋਟੇ ਨੂੰ ਪਕਰ ਗਿਆ ਆਪਾਂ ਨੂੰ ਕਿਹਾਂ ਤਾ ਜਾਣਾ ਤੇ ਜਦੋਂ ਤੱਕ ਮੇਨ ਬੰਦਾ ਨਹੀਂ ਫੜਿਆ ਜਾਊਗਾ ਉਹਦਾ ਸਿਸਟਮ ਨਹੀਂ ਬਣੂਗਾ ਉਦੋਂ ਤੱਕ ਇਸ ਚੀਜ਼ ਚੱਲਦਾ ਰਹੂਗਾ ਇਥੋਂ ਜੀ ਜਿਹੜੀ ਗੱਡੀ ਹੈ ਕਿੱਥੋਂ ਕਿੱਥੇ ਲੈ ਕੇ ਜਾ ਰਹੀ ਸੀ ਇਹਨੇ ਵਾਰਦਾਤ ਕੀਤੀ ਸੀ ਇਹ ਇਸ ਕੋ ਯਾਰ ਮੇਰੀ ਗੱਲ ਸੁਣੋ ਕੱਲ ਈਦ ਹੈ ਈਦ ਦੇ ਮੌਕੇ ਤੇ ਇਹਨਾਂ ਨੇ ਗਊ ਮਾਸ ਮੰਗਵਾਇਆ ਥਾ ਬਿਚਨੇ ਕੇ ਲਈ ਖਾਣੇ ਕੇ ਲਈ ਬਸ ਹੋਰ ਕੌਣ ਸਾ ਮੌਕਾ ਇਹਨਾਂ ਦਾ करते तो रोज है लेकिन इनको तब दिक्कत होती है जब हिंदू का कोई पर्व होता है तब ये ज्यादा जोर शोर से जो है गौ मास का और खरीदने का का काम करते हैं देखो तो प्रशासन की तरफ से कोई कमी नहीं है प्रशासन ने पूरा पूरा कॉपरेट किया है एस एच साहब अपने बस्ती थाने के डिप्टी साहब भी सी साहब से भी बात हुई है वो पर्चा दर्ज हो रहा है उसमें कोई पुलिस की तरफ से कोई कमी नहीं है एक बंदे है बाकी भाई एस एच ओ साहब कहते हैं सारे बंदे फरंगा रेड मार ਜਪਾ ਸਾਹਿਬ ਸਰ ਇੱਕ ਵਾਰ ਕਿਹਾ ਜਾ ਰਿਹਾ ਜਿਹੜਾ ਗਊ ਦਾਸਕਾ ਫੜਿਆ ਸੀ ਹੈ ਕੀ ਮਾਉਂ ਦਾ ਸੀਗਾ ਕਿੱਥੇ ਰਹਿੰਦਾ ਸੀ ਕੀ ਕਰਦਾ ਸੀ ਅੱਜ ਜੀ ਸਾਡੀ ਪੁਲਿਸ ਪਾਰਟੀ ਹੈ ਜਿਹੜੀ ਪੈਟਰੋਲਿੰਗ ਤੇ ਸੀਗੀ ਤਾਂ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਸਾਡੇ ਕੱਕਵਾਰ ਰੋਡ ਤੇ ਸ਼ਿਮਲਾ ਕਲੋਨੀ ਦੇ ਕੋਲ ਇੱਕ ਛੋਟੇ ਹਾਥੀ ਵਿੱਚ ਗਊ ਮਾਸ ਨੂੰ ਕੱਟ ਕੇ ਸਪਲਾਈ ਕੀਤਾ ਜਾਣਾ ਜਿਸ ਦੇ ਤੇ ਤੁਰੰਤ ਕਾਰਵਾਈ ਕਰਦੇ ਸਾਡੀ ਪੁਲਿਸ ਪਾਰਟੀ ਮੌਕੇ ਤੇ ਪਹੁੰਚਦੀ ਹੈ ਤੇ ਛੋਟਾ ਹਾਥੀ ਨੂੰ ਰਿਕਵਰ ਕਰਦੀ ਉਹਦੇ ਵਿੱਚ ਗਊ ਮਾਸ ਨੂੰ ਰਿਕਵਰ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਜਿਹੜਾ ਦੋਸ਼ੀ ਹੈ ਉਹਨੂੰ ਮੌਕੇ ਦੇ ਉੱਤੇ ਅਰੈਸਟ ਕੀਤਾ ਜਾਂਦਾ ਹੈ ਇਹਦਾ ਨਾਮ ਮੁਹੰਮਦ ਮੰਜੂਰ ਹੈ ਜੋ ਕਿ ਬੇਸਿਕਲੀ ਪਿੱਛੋਂ ਬਿਹਾਰ ਦਾ ਰਹਿਣ ਵਾਲਾ ਤੇ ਸਰ ਕਿੰਨੇ ਟਾਈਮ ਤੋਂ ਕਿਸ ਤਰੀਕੇ ਇੰਤਲਾਮ ਮਿਲਦੀ ਕਿਉਂਕਿ ਪਹਿਲੇ ਦੁਰਾਹੇ ਗੱਡੀ ਫੜੀ ਗਈ ਹੁਣ ਲੁਧਿਆਣੇ ਦੇ ਵਿੱਚ ਇਸ ਤਰੀਕੇ ਵਾਰਦਾਤ ਦੇ ਰੇ ਨੇ ਕਿ ਤਰੀ ਤਰੀ ਲੱਗਦਾ ਨਹੀਂ ਇਹਨਾਂ ਦੇ ਪਿੱਛੇ ਕੋਈ ਸਾਜ਼ਿਸ਼ ਦੀ ਹੋ ਸਕਦੀ ਦੇਖੋ ਜੀ ਉਹ ਵੀ ਚੀਜ਼ ਤੇ ਅਸੀਂ ਕਰ ਰਹੇ ਹਾਂ ਜੀ ਪੜਤਾਲ ਸਾਡੇ ਮਾਨਯੋਗ ਸੀਪੀ ਸਰ ਵੱਲੋਂ ਸਾਨੂੰ ਸਖਤ ਹਦਾਇਤਾਂ ਮਿਲੀਆਂ ਹੋਈਆਂ ਵੀ ਐਦਾਂ ਦਾ ਕ੍ਰਾਈਮ ਜਿਹੜਾ ਵੀ ਕੋਈ ਕਰਦਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ ਦੇ ਵਿੱਚ ਲਿਆਉ ਆਲੂ ਸਾਡੇ ਬਕਰੀਦ ਦਾ Eid ਦਾ ਤਿਹਾਰ ਹੈਗਾ ਤੇ ਉਹਦੇ ਮੱਦੇਨਜ਼ਰ ਅਸੀਂ ਕੁਝ ਸ਼ਾਰਤੀ ਅੰਸਰ ਨੇ ਉਹਨਾਂ ਵੱਲੋਂ ਕੋਈ ਸਾਜ਼ਿਸ਼ ਨਾ ਹੋਵੇ ਉਹਦੇ ਉਹਦੇ ਐਂਗਲ ਦੇ ਉੱਤੇ ਵੀ ਅਸੀਂ ਵਰਕ ਕਰ ਰਹੇ ਹਾਂ ਇਹ ਸਰ ਟੋਟਲ ਕਿੰਨੇ ਬੰਦੇ ਸੀ ਇਹਨਾਂ ਦਾ ਕੋਈ ਚੈਨ ਹੈ ਇਹਨਾਂ ਦੀ ਟੋਟਲ ਕਿੰਨੇ ਬੰਦੇ ਇਨਵੋਲ ਹੋ ਸਕਦੇ ਕੁਝ ਪਤਾ ਲੱਗਿਆ ਉਸਤਾ ਦੇ ਵਿੱਚ ਜਿਹੜਾ ਬੰਦਾ ਆ ਰਾਮ ਬਕੀ ਤੱਕ ਗਿਆ ਇਹਦੇ ਵਿੱਚ ਹਾਲ ਦੀ ਘੜੀ ਵਿੱਚ ਅਸੀਂ ਇੱਕ ਬੰਦੇ ਨੂੰ ਅਰੈਸਟ ਕੀਤਾ ਉਹਦਾ ਰਮਾਨ ਲੈ ਕੇ ਹੋਰ ਡੰਗਾਈ ਨਾਲ ਦੀ ਤਫ਼ਤੀਸ਼ਾ ਜਿਹੜੀ ਅਮਲ ਦੇ ਵਿੱਚ ਲਿਆਉਣਾ ਇਹ ਸਰ ਟੋਟਲ ਕਿੰਨਾ ਮਾਲ ਨੂੰ ਕੋਸਤਾ ਲੱਗਿਆ ਜੀ ਆਪੜਾ ਇਹ ਜੀ 3 ਕੁਆਂਟਲ ਦੇ ਕਰੀਬ ਅਪ੍ਰੋਕਸੀਮੇਟਲੀ ਹੈ ਕਿਹੜਾ ਕੀ ਕਾਰਵਾਈ ਕੀਤੀ ਜਾਊਗੀ ਅਸੀਂ ਜੀ ਇਹਦੇ ਵਿੱਚ ਐਫ ਆਈ ਆਰ ਰਜਿਸਟਰ ਸਾਡੀ ਅਸੀਂ ਕੀਤੀ ਹੈ 36 ਨੰਬਰ ਮੁਕੱਦਮਾ ਸਾਡਾ ਉਹ ਰਜਿਸਟਰ ਕੀਤਾ